ਤਾਂ ਅੱਜ ਅਸੀਂ ਪਹੁੰਚੇ ਹੋਏ ਹਾਂ ਸਤਲੁਜ ਪ੍ਰੈੱਸ ਕਲੱਬ ਫ਼ਿਰੋਜ਼ਪੁਰ ਦੇ ਵਿੱਚ। ਤੁਸੀਂ ਤਸਵੀਰਾਂ ਵੇਖੋਗੇ, ਲਗਾਤਾਰ ਅਸੀਂ ਗੱਲਬਾਤ ਕਰਾਂਗੇ ਕਿ ਅੱਜ ਫਾਊਂਡੇਸ਼ਨ ਡੇ ਜਿਹੜਾ ਸਤਲੁਜ ਪ੍ਰੈੱਸ ਕਲੱਬ ਦਾ ਮਨਾਇਆ ਗਿਆ 2 ਜਨਵਰੀ 2026 ਨੂੰ ਸਾਲਾਨਾ ਜਿਹੜਾ ਫਾਊਂਡੇਸ਼ਨ ਡੇ ਮਨਾਇਆ। ਗਾਮਾ ਸਿੱਧੂ ਜੀ ਮੇਰੇ ਨਾਲ ਹੈ, ਜਸਵਿੰਦਰ ਸੰਧੂ ਜੀ, ਆਪਣਾ ਗੁਰਦਰਸ਼ਨ ਵੀਰ ਜੀ ਸਾਰੇ ਹੈਗੇ ਆ, ਹੋਰ ਜਿਹੜੇ ਇੱਥੇ ਪ੍ਰੈੱਸ ਕਲੱਬ ਦੇ ਹੈਗੇ ਆ ਮੌਜੂਦ ਮੇਰੇ ਨਾਲ। ਗਾਮਾ ਸਿੱਧੂ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਫਾਊਂਡੇਸ਼ਨ ਡੇ ਮਨਾਇਆ ਗਿਆ ਇੱਥੇ ਸਤਲੁਜ ਪ੍ਰੈੱਸ ਕਲੱਬ ਦਾ ਔਰ ਗੁਰੂ ਮਹਾਰਾਜ ਦਾ ਓਟ ਆਸਰਾ ਵੀ ਲਿਆ ਗਿਆ ਸਮੁੱਚੇ ਪ੍ਰੈੱਸ ਕਲੱਬ ਵੱਲੋਂ, ਤਾਂ ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਸਾਲਾਨਾ ਹਰ ਸਾਲ ਦੀ ਤਰ੍ਹਾਂ ਅਸੀਂ ਮਨਾਉਂਦੇ ਹਾਂ। ਇਹ ਪੰਜਵਾਂ ਸਾਡਾ ਫਾਊਂਡੇਸ਼ਨ ਡੇ ਆ, ਸਥਾਪਨਾ ਦਿਵਸ ਸਤਲੁਜ ਪ੍ਰੈੱਸ ਕਲੱਬ। ਔਰ ਅਸੀਂ ਹਮੇਸ਼ਾ ਸਾਰੇ ਵੀਰਾਂ ਦੇ ਵਿੱਚ ਇਤਫਾਕ, ਭਾਈਚਾਰਕ ਸਾਂਝ ਔਰ ਅਸੀਂ ਵਧੀਆ ਕੰਮ ਕਰੀਏ, ਹੈ ਨਾ, ਕਿਉਂਕਿ ਪੱਤਰਕਾਰ ਹਮੇਸ਼ਾ ਸਮਾਜ ਦਾ ਸ਼ੀਸ਼ਾ ਹੋਇਆ ਕਰਦੇ ਨੇ ਤੇ ਅਸੀਂ ਉਹ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਹਮੇਸ਼ਾ ਸਾਲ ਦਾ ਜਿਹੜਾ ਨਵਾਂ ਸਾਲ ਚੜ੍ਹਿਆ ਤੇ ਸਾਰੇ ਪਰਿਵਾਰਾਂ ਤੇ, ਸਾਰੇ ਮੈਂਬਰਾਂ ਦੇ ਪਰਿਵਾਰਾਂ ਤੇ ਮਿਹਰ ਕਰੇ ਔਰ ਸਾਡੀ ਪ੍ਰੈੱਸ ਕਲੱਬ ਨੂੰ ਤੰਦਰੁਸਤੀਆਂ, ਚੜ੍ਹਦੀਆਂ ਕਲਾਵਾਂ ਬਖਸ਼ੇ। ਉਹ ਸਾਰੀ ਓਟ ਮਹਾਰਾਜ ਤੋਂ ਲਈ ਆ। ਤੇ ਅਸੀਂ ਵਾਅਦਾ ਵੀ ਕਰਦੇ ਹਾਂ ਕਿ ਜਿਹੜੇ ਸਾਡੇ ਫਿਰੋਜ਼ਪੁਰ ਦੇ ਵਾਸੀ ਨੇ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਤਾਂ ਅਸੀਂ ਬੇਝਿਜਕ ਸਾਡੇ ਕੋਲ ਆਓ, ਅਸੀਂ ਤੁਹਾਨੂੰ ਜਿੱਥੋਂ ਤੱਕ ਹੋਇਆ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।
ਅੱਜ ਦੇ ਇਸ ਪ੍ਰੋਗਰਾਮ ਤੇ ਕਿਹੜੇ ਕਿਹੜੇ ਅਤਿਥੀ ਪਹੁੰਚੇ ਸਰ?
ਲਗਭਗ ਸਾਰੇ ਹੀ ਰਾਜਨੀਤਿਕ ਦਲਾਂ ਦੇ ਜਿਹੜੇ ਆਗੂ ਸਾਹਿਬਾਨ ਹੈ, ਕੁਲਬੀਰ ਸਿੰਘ ਜੀਰਾ ਆਇਆ, ਆਸ਼ੂ ਬਾਂਗੜ ਜੀ ਆਏ, ਰਾਣਾ ਗੁਰਮੀਤ ਸਿੰਘ ਸੋਢੀ ਸਾਹਿਬ ਆਏ ਔਰ ਭਾਜਪਾ ਤੋਂ ਵੀਰ ਬਹੁਤ ਸਾਰੇ ਆਏ, ਐਸਐਸਪੀ ਸਾਹਿਬ ਸਾਡੇ ਸਰਦਾਰ ਭੁਪਿੰਦਰ ਸਿੰਘ ਸਿੱਧੂ ਸਾਹਿਬ ਆਏ, ਮੌਜੂਦਾ ਐਮਐਲਏ ਰਣਬੀਰ ਸਿੰਘ ਭੁੱਲਰ ਵੀ ਆਏ। ਬਹੁਤ ਸਾਰੇ ਵੀਰ ਜਿਹੜੀਆਂ ਸਾਡੇ ਸ਼ਹਿਰ ਦੀਆਂ ਸ਼ਖਸੀਅਤਾਂ ਹੈਗੀਆਂ ਨੇ, ਨਾਮਵਰ ਸ਼ਖਸੀਅਤਾਂ ਹੈਗੀਆਂ ਨੇ, ਉਹ ਰਾਜਨੀਤਿਕ ਵੀ ਹੈਗੀਆਂ, ਸਮਾਜਿਕ ਵੀ ਹੈਗੀਆਂ, ਉਹ ਸਾਰੇ ਵੀਰ ਆਏ। ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਆਪਦੇ ਕੀਮਤੀ ਪਲਾਂ ਵਿੱਚੋਂ ਕੁਝ ਕੁ ਪਲ ਕੱਢ ਕੇ ਸਾਨੂੰ ਦਿੱਤੇ।
ਕਲੱਬ ਜਿਹੜੇ ਹੁੰਦੇ ਨਾ, ਮੋਸਟਲੀ ਕਲੱਬਾਂ ਦਾ ਇਹ ਦੇਖਿਆ ਗਿਆ ਹੈ ਕਿ ਉੱਥੇ ਸ਼ਰਾਬਾਂ ਦੇ ਮੀਟ ਹੀ ਚੱਲਦੇ ਆ, ਜੇ ਕਲੱਬ ਸ਼ਬਦ ਨੂੰ ਯੂਜ਼ ਕਰੀਏ। ਵੈਸੇ ਕਲੱਬ ਏਕਤਾ ਦਾ ਸਬੂਤ ਆ। ਤਾਂ ਅਸੀਂ ਜਿਹੜਾ ਕਲੱਬ ਫਿਰੋਜ਼ਪੁਰ 'ਚ ਬਣਾਇਆ ਸੀ, 2013 'ਚ ਇਹਦੀ ਸ਼ੁਰੂਆਤ ਹੋਈ ਸੀ। ਸਾਰਾਗੜ੍ਹੀ ਤੋਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਬਣਾਇਆ ਸੀ। ਤਾਂ ਉਹੀ ਓਟ ਆਸਰਾ ਅੱਜ ਤੱਕ ਵੀ ਚੱਲਦਾ ਆ ਰਿਹਾ। ਅਸੀਂ ਆਪਦੇ ਜਿਹੜਾ ਉਹ ਸਥਾਪਨਾ ਦਿਵਸ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਈਦਾ, ਸੁਖਮਨੀ ਸਾਹਿਬ ਦਾ ਪਾਠ ਕਰਾਈਦਾ। ਤਾਂ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਇਸ ਕਰਕੇ ਸੱਦੀਦਾ ਹੈ ਕਿ ਇੱਕ ਦੂਜੇ ਨਾਲ ਜਾਣ ਪਛਾਣ ਵੀ ਹੋ ਜਾਂਦੀ ਹੈ। ਜਿਵੇਂ ਕਿ ਆਮ ਆਦਮੀ ਪਾਰਟੀ ਆਈ ਜਿਹੜੀ ਉਹ ਨਵੀਂ ਆਈ ਸੀਗੀ, ਹੁਣ ਉਹਨਾਂ ਦੇ ਵੀ ਆਏ ਨੇ। ਤਾਂ ਇੱਕ ਬਹੁਤ ਵਧੀਆ ਕਿ ਏਕੇ ਦਾ ਸਬੂਤ ਬਣ ਜਾਂਦਾ, ਦੂਜੀਆਂ ਕਲੱਬਾਂ ਵੀ ਸਾਰੀਆਂ ਜੁੜ ਜਾਂਦੀਆਂ।
ਜਿਹੜਾ ਭਾਈਚਾਰਾ ਉਹ ਬਣਿਆ ਰਹਿੰਦਾ।
ਬਿਲਕੁਲ, ਬੜੀ ਵੱਡੀ ਜ਼ਿੰਮੇਵਾਰੀ ਹੈ ਪੱਤਰਕਾਰਾਂ ਦੀ ਜਿਹੜੀ ਹੈਗੀ ਆ, ਕਿਉਂਕਿ ਸੋਸ਼ਲ ਮੀਡੀਆ, ਮੈਂ ਉਦੋਂ ਸਟੇਜ ਤੇ ਵੀ ਗੱਲ ਕੀਤੀ ਸੀ ਅੰਦਰ, ਸੋਸ਼ਲ ਮੀਡੀਆ ਦਾ ਯੁੱਗ ਆ ਗਿਆ, ਤਾਂ ਹੁਣ ਇੱਕ ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ। ਇਹ ਮਾਈਕ ਜਿਹੜੇ ਆ, ਇਹ ਸਾਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਸਿਖਾਉਂਦੇ ਆ ਕਿ ਅਸੀਂ ਸਮਾਜ 'ਚ ਤੁਰਨਾ ਹੈ ਤੇ ਇੱਕ ਇਹ ਨਾ ਹੋਵੇ ਕਿ ਕਿਤੇ ਸਾਡੇ ਇਹਦੀ ਕੀਤੀ ਹੋਈ ਖਬਰ ਤਾਂ ਸਮਾਜ ਨੂੰ ਉਹਦਾ ਦੇਣਾ ਦੇਣਾ ਪਵੇ, ਕਿਸੇ ਇੱਕ ਤਬਕੇ ਨੂੰ ਉਹਦਾ ਦੇਣਾ ਦੇਣਾ ਪਵੇ। ਤਾਂ ਵੱਡੀਆਂ ਜ਼ਿੰਮੇਵਾਰੀਆਂ ਪੱਤਰਕਾਰਤਾ ਦੀਆਂ ਬਣ ਜਾਂਦੀਆਂ। ਅੱਜ ਕੱਲ੍ਹ ਸੋਸ਼ਲ ਮੀਡੀਆ ਕਰਕੇ ਹੋਰ ਵੱਡੀ ਜ਼ਿੰਮੇਵਾਰੀ ਸਾਡੀ ਬਣ ਜਾਂਦੀ ਹੈ। ਇਸ ਕਰਕੇ ਇਹੋ ਜਿਹੇ ਸਮੇਂ ਤੇ ਵਿਚਾਰ ਚਰਚਾ ਵੀ ਹੋ ਜਾਂਦੀਆਂ, ਕਿਉਂਕਿ ਸੋਸ਼ਲ ਮੀਡੀਆ ਨਾਲ ਜੁੜੇ ਪੱਤਰਕਾਰ ਵੀ ਨਾਲ ਆ ਗਏ ਨੇ, ਤਾਂ ਵਿਚਾਰ ਚਰਚਾ ਵੀ ਹੋ ਜਾਂਦੀਆਂ ਤੇ ਉਹਨਾਂ ਲੋਕਾਂ ਨੂੰ ਵੀ ਸਿੱਖਣ ਲਈ ਮਿਲਦਾ ਜਿਹੜੇ ਨਵੇਂ ਇਸ ਫੀਲਡ ਦੇ ਵਿੱਚ ਆਏ ਆ। ਤਾਂ ਮੈਨੂੰ ਲੱਗਦਾ ਕਿ ਇਹੋ ਜਿਹੇ ਜਿਹੜੇ ਪ੍ਰੋਗਰਾਮ ਆ ਜਾਂ ਇਹੋ ਜਿਹੇ ਸਮਾਗਮ ਜਿਹੜੇ ਹੋਣੇ ਚਾਹੀਦੇ।
ਹਾਂ, ਬਿਲਕੁਲ ਜੀ, ਜਿਹੜਾ ਅੱਜ ਸਤਲੁਜ ਪ੍ਰੈੱਸ ਕਲੱਬ ਨੇ ਗੁਰੂ ਸਾਹਿਬ ਤੋਂ ਓਟ ਆਸਰਾ ਲਿਆ, ਪੱਤਰਕਾਰ ਭਾਈਚਾਰੇ ਦੀ ਚੜ੍ਹਦੀ ਕਲਾ ਲਈ ਇੱਕ ਆਪਣਾ ਸਥਾਪਨਾ ਦਿਵਸ ਮਨਾਇਆ, ਇੱਕ ਏਕਤਾ, ਅਮਨ ਸ਼ਾਂਤੀ ਦਾ ਸੁਨੇਹਾ ਦਿੱਤਾ ਅਤੇ ਵੱਖ-ਵੱਖ ਪੱਤਰਕਾਰ ਭਾਈਚਾਰਿਆਂ ਨੂੰ, ਪ੍ਰੈਸ ਕਲੱਬਾਂ ਨੂੰ ਬੁਲਾ ਕੇ ਏਕਤਾ ਦਾ, ਆਪਸ ਵਿੱਚ ਗੱਠਜੋੜ ਹੋਣ ਦਾ, ਆਪਸ ਵਿੱਚ ਪ੍ਰੇਮ ਪਿਆਰ ਵਧਣ ਦਾ, ਇਤਫਾਕ ਮੁਹੱਬਤਾਂ ਵਧਣ ਦਾ ਜਿਹੜਾ ਸੰਦੇਸ਼ ਦਿੱਤਾ, ਬਹੁਤ ਵਧੀਆ। ਇਹ ਜਿਹੇ ਪ੍ਰੈਸ ਕਲੱਬ ਜਿਹੜੇ ਉਹ ਜਗ੍ਹਾ ਜਗ੍ਹਾ ਹੋਣੇ ਚਾਹੀਦੇ ਆ, ਕਿਉਂਕਿ ਜਿਵੇਂ ਸਾਡੇ ਪ੍ਰਧਾਨ ਜੀ ਗਾਮਾ ਸਿੱਧੂ ਨੇ ਕਿਹਾ ਕਿ ਪੱਤਰਕਾਰ ਸ਼ੀਸ਼ਾ ਹੁੰਦੇ ਆ। ਇਹ ਸ਼ੀਸ਼ਾ ਸਮਾਜਿਕ ਲੋਕਾਂ ਤੇ ਕਾਰੋਬਾਰਾਂ ਨੂੰ, ਮਤਲਬ ਜਿਵੇਂ ਕਿਸੇ ਨਾਲ ਦੀਨ ਦੁਖੀ, ਕਿਸੇ ਦੁੱਖ ਤਕਲੀਫਾਂ, ਕਿਸੇ ਨਾਲ ਧੱਕੇਸ਼ਾਹੀ ਹੁੰਦੀ ਆ, ਉਹਨੂੰ ਸਰਕਾਰਾਂ ਪ੍ਰਸ਼ਾਸਨ ਤੱਕ ਲਿਜਾਣ ਦਾ ਇਹ ਵੱਡਾ ਇੱਕ ਸਾਧਨ ਬਣਦੇ ਆ। ਤੇ ਉਹਨੂੰ ਕਿਤੇ ਨਾ ਕਿਤੇ ਜਿਹੜੇ ਲੋਕ ਹੁੰਦੇ ਆ, ਧਨਾਢ ਕਹਿ ਲਓ ਜਾਂ ਜਿਹੜੇ ਲੋਕ ਆਪਣੀਆਂ ਮਨਮਰਜ਼ੀਆਂ ਕਰਨੀਆਂ ਚਾਹੁੰਦੇ, ਭਲਾ ਸਿਆਸੀ ਹੋਣ, ਭਲਾ ਗੁੰਡਾਗਰਦ ਹੋਣ, ਉਹ ਦਬਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਪੱਤਰਕਾਰ ਭਾਈਚਾਰੇ ਨੂੰ ਹਰ ਪੱਖੋਂ ਦਬਾਉਂਦੇ ਆ, ਭਲਾ ਉਹ ਸਰਕਾਰੀ ਜਾਂ ਆਪਣੇ ਪੱਧਰ ਤੇ। ਤੇ ਲੇਕਿਨ ਜਿਹੜਾ ਅੱਜ ਸਤਲੁਜ ਪ੍ਰੈੱਸ ਕਲੱਬ ਨੇ ਸੰਦੇਸ਼ ਦਿੱਤਾ ਵੀ ਅਸੀਂ ਦਬਣ ਵਾਲੇ ਨਹੀਂ, ਅਸੀਂ ਸਾਰੇ ਇਕਜੁੱਟ ਹਾਂ। ਜੇ ਕਿਸੇ ਭੈਣ ਭਰਾ ਤੇ ਕੋਈ ਮੁਸੀਬਤ ਆਉਂਦੀ ਆ ਤਾਂ ਸਾਰੇ ਇਕਜੁੱਟ ਹੋ ਕੇ ਉਹਦਾ ਸਾਹਮਣਾ ਕਰਨਗੇ। ਤੇ ਇਹੀ ਸੰਦੇਸ਼, ਸਾਰੇ ਰਲ ਮਿਲ ਕੇ ਰਹੋ, ਪੱਤਰਕਾਰਤਾ ਨੂੰ ਸਮਰਪਿਤ ਹੋਵੋ, ਲੋਕਾਂ ਦੀ ਆਵਾਜ਼ ਸਰਕਾਰ ਅਤੇ ਪ੍ਰਸ਼ਾਸਨ ਤੱਕ ਪਹੁੰਚਾਓ।
ਜਿਸ ਤਰ੍ਹਾਂ ਇਹ ਜ਼ਿਲ੍ਹੇ ਦੇ ਵਿੱਚ ਸਤਲੁਜ ਪ੍ਰੈੱਸ ਕਲੱਬ ਜਿਹੜਾ ਕਾਇਮ ਹੈਗਾ, ਲਗਾਤਾਰ ਆਪਣੀਆਂ ਗਤੀਵਿਧੀਆਂ ਕਰ ਰਿਹਾ ਹੈਗਾ, ਤੇ ਹੋਰਾਂ ਨੂੰ ਵੀ ਆਪਾਂ ਬਿਲਕੁਲ ਕੋਲੈਬੋਰੇਸ਼ਨ ਚੱਲਣੀ ਚਾਹੀਦੀ, ਜਿਹੜੇ ਦੂਸਰੇ ਪ੍ਰੈਸ ਕਲੱਬ ਹੈਗੇ, ਭਾਵੇਂ ਗੁਰੂ ਹਰਸਹਾਏ ਦੇ, ਮੱਲਾਂ ਵਾਲੇ ਦੇ, ਜੀਰੇ ਦੇ ਜਾਂ ਮੱਖੂ ਦੇ ਹੈਗੇ।
ਹਾਂ, ਬਿਲਕੁਲ ਜੀ।
ਉਹਨਾਂ ਵੱਲ ਵੀ ਆਪਾਂ ਨੂੰ ਧਿਆਨ ਦੇਣਾ ਚਾਹੀਦਾ।
ਹਾਂ, ਬਿਲਕੁਲ ਜੀ, ਜ਼ਰੂਰ ਆ। ਸਤਲੁਜ ਪ੍ਰੈੱਸ ਕਲੱਬ, ਜਿਵੇਂ ਵੀਰ ਹੋਰਾਂ ਨੇ ਦੱਸਿਆ, 2013 ਚ ਇਹ ਗੁਰਨਾਮ ਸਿੱਧੂ ਤੇ ਗੁਰਦਰਸ਼ਨ ਸੰਧੂ ਹੋਰਾਂ ਦਾ ਇੱਕ ਹੀਲਾ ਸੀਗਾ, ਇੱਕ ਸੁਪਨਾ ਸੀ, ਅਸੀਂ ਭਾਈਚਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰੀਏ। ਮੈਨੂੰ ਲੱਗਦਾ ਵੀ ਪਹਿਲਾਂ ਵੀ ਇਹ ਹੋਇਆ ਸੀ ਤੇ ਅੱਜ ਇੱਕ ਵਾਰ ਫਿਰ ਤੋਂ ਉਹ ਸਾਨੂੰ ਏਕਾ ਦਿਸਿਆ। ਅਸੀਂ ਅੱਜ ਫੇਰ ਸੱਦਾ ਦਿੰਨੇ ਆ ਸਾਡੇ ਆਗੂਆਂ ਦੀ ਬਦੌਲਤ ਵੀ ਸਾਰੇ ਪ੍ਰੈਸ ਕਲੱਬ, ਭਲਾ ਜੀਰਾ ਹੋਵੇ, ਮਖੂ ਹੋਵੇ, ਮੱਲਾਂ ਵਾਲਾ, ਮੁੱਦਕੀ, ਗੁਰੂ ਸਾਹਿਬ, ਮਮਦੋਟ, ਜਿੰਨੇ ਵੀ ਜ਼ਿਲ੍ਹਾ ਫਿਰੋਜ਼ਪੁਰ ਚ ਆ, ਉਹ ਸਾਰੇ ਖੁੱਲ੍ਹ ਕੇ ਸਾਡੇ ਨਾਲ ਪਹੁੰਚਣ। ਸਤਲੁਜ ਪ੍ਰੈੱਸ ਕਲੱਬ ਉਹਨਾਂ ਦਾ ਸਵਾਗਤ ਕਰਦਾ, ਹਰ ਸੁੱਖ ਦੁੱਖ 'ਚ ਉਹਨਾਂ ਦੇ ਅੱਗੇ ਹੋ ਕੇ ਉਹਨਾਂ ਦੀ ਅਗਵਾਈ ਕਰੂਗਾ, ਉਹਨਾਂ ਦੇ ਨਾਲ ਜਿਹੜੀ ਪ੍ਰਸ਼ਾਸਨ ਦੀ ਉਹ ਲੜਾਈ ਲੜੂਗਾ, ਤਾਂ ਜੋ ਅਸੀਂ ਪੱਤਰਕਾਰ ਭਾਈਚਾਰੇ ਨੂੰ ਮਜ਼ਬੂਤ ਕਰੀਏ ਅਤੇ ਲੋਕਾਂ ਦੀ ਆਵਾਜ਼ ਕਦੇ ਦਬਣ ਨਾ ਦਈਏ।
ਦੇਖੋ, ਸਭ ਤੋਂ ਜਿਹੜੀ ਮੈਂ ਛੋਟੀ ਤੇ ਗੱਲ ਸਮਾਪਤ ਕਰ ਦਾਂਗਾ, ਜਦੋਂ ਆਮ ਲੋਕਾਂ ਨੂੰ ਪ੍ਰਸ਼ਾਸਨ ਤੋਂ ਜਾਂ ਕਿਤੋਂ ਇਨਸਾਫ ਨਹੀਂ ਮਿਲਦਾ, ਉਹ ਫਿਰ ਇੱਕ ਨਾ ਪ੍ਰੈਸ ਵੱਲ ਦੇਖਦੇ ਆ। ਔਰ ਮੈਂ ਸਾਰੇ ਪੱਤਰਕਾਰ ਸਾਥੀਆਂ ਨੂੰ, ਸਾਰੇ ਹੀ ਫਿਰੋਜ਼ਪੁਰ ਦੇ, punjab ਦੇ ਹਰ ਕੋਨੇ-ਕੋਨੇ ਵਸਦੇ ਪੱਤਰਕਾਰ ਨੂੰ ਇਹ ਬੇਨਤੀ ਵੀ ਕਰਾਂਗਾ ਕਿ ਤੁਸੀਂ ਇੱਕ ਸੱਚੀ ਆਵਾਜ਼ ਬਣੋ, ਕਿਉਂਕਿ ਲੋਕਤੰਤਰ ਦਾ ਚੌਥਾ ਸਤੰਭ ਜਿਹੜਾ ਉਹ ਕਿਹਾ ਗਿਆ ਹੈ ਪੱਤਰਕਾਰਤਾ ਨੂੰ। ਸੋ ਇੱਕ ਇਹ ਵੀ ਇੱਕ ਸੇਵਾ ਹੈ, ਸਮਾਜ ਸੇਵਾ ਹੈ, ਦੇਸ਼ ਸੇਵਾ ਹੈ। ਔਰ ਇਹਦੇ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ, ਸਾਡੀ ਸਤਲੁਜ ਪ੍ਰੈੱਸ ਕਲੱਬ, ਜਿਹੜਾ ਕੋਈ ਦੀਨ ਦੁਖੀ ਇੱਥੇ ਆਉਂਦਾ ਹੈ ਤੇ ਉਹਦੀ ਸਾਡੇ ਪ੍ਰੈਸ ਪੂਰੀ ਉਹਦੇ ਨਾਲ ਚੱਲਦੀ ਹੈ ਤੇ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਦੀ ਹੈ।
ਅੱਜ ਦਾ ਪ੍ਰੋਗਰਾਮ ਕਿਸ ਤਰ੍ਹਾਂ ਰਿਹਾ ਬਾਈ?
ਬਹੁਤ ਵਧੀਆ ਸੀਗਾ ਜੀ। ਅੱਜ ਸਥਾਪਨਾ ਦਿਵਸ ਸੀਗਾ। ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ, ਸੁਖਮਨੀ ਸਾਹਿਬ ਦੇ ਭੋਗ ਪਾਠ ਦੇ ਭੋਗ ਪਾਏ ਗਏ, ਕੀਰਤਨ ਕੀਤਾ ਗਿਆ। ਉਸ ਤੋਂ ਬਾਅਦ ਵੱਖ-ਵੱਖ ਪ੍ਰਸ਼ਾਸਨਿਕ ਪਾਰਟੀਆਂ, ਖੇਤਰੀ ਜਿਹੜੀਆਂ ਸਿਆਸੀ ਪਾਰਟੀਆਂ, ਪ੍ਰਸ਼ਾਸਨ ਔਰ ਧਾਰਮਿਕ ਜਥੇਬੰਦੀਆਂ, ਐਸਜੀਪੀਸੀ, ਹੋਰ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਇੱਥੇ ਪਹੁੰਚੀਆਂ ਸੀਗੀਆਂ, ਜਿਨ੍ਹਾਂ ਕਰਕੇ ਤੁਸੀਂ ਖੁਦ ਸਾਰਾ ਪ੍ਰੋਗਰਾਮ ਦੇਖਿਆ, ਬੜਾ ਅੱਛਾ ਪ੍ਰੋਗਰਾਮ ਸੀ ਔਰ ਸਾਰੇ ਇੱਕ ਮੰਚ ਤੇ ਖੜੇ ਨਜ਼ਰ ਆਏ ਆ ਜੀ।
ਧੰਨਵਾਦ ਬਾਈ ਜੀ। ਤਾਂ ਲਗਾਤਾਰ ਚੱਲਦੀ ਹੋਈ ਤਸਵੀਰਾਂ ਜ਼ਰੂਰ ਸ਼ੇਅਰ ਕਰ ਦਿਓ। ਅੱਜ ਸਤਲੁਜ ਪ੍ਰੈੱਸ ਕਲੱਬ ਦਾ ਜਿਹੜਾ ਸਥਾਪਨਾ ਦਿਵਸ ਮਨਾਇਆ ਗਿਆ, ਇੱਥੇ ਗਾਮਾ ਸਿੱਧੂ ਬਾਈ ਜੀ ਹੁਣ, ਗੁਰਦਰਸ਼ਨ ਬਾਈ ਜੀ ਔਰ ਜਸਵਿੰਦਰ ਬਾਈ ਜੀ, ਹੋਰ ਕੇਸਰ ਬਾਈ ਜੀ ਹੁਣ ਗੱਲਬਾਤ ਕੀਤੀ ਹੈ। ਤੋਂ ਸਾਰਾ ਜਿਹੜਾ ਅੱਜ ਪ੍ਰੋਗਰਾਮ ਹੋਇਆ ਸੀ, ਉਸ ਦੀ ਅਸੀਂ ਕਵਰੇਜ ਕੀਤੀ ਹੈਗੀ। ਸੋ ਚੱਲਦੀ ਹੋਈ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।